ਕਾਰਪੋਰੇਟ ਘਰਾਣਿਆਂ ਦੀ ਸਰਕਾਰ ਮੁਰਦਾਬਾਦ! ਭਾਜਪਾ ਦੀ ਰਲੀ ਮਿਲੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕੇਂਦਰ ਦੀ ਭਾਜਪਾ ਸਰਕਾਰ ਮੁਰਦਾਬਾਦ! ਜ਼ਮੀਨ ਅਕਵਾਇਰ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਵਾਹੀ ਯੋਗ ਜ਼ਮੀਨ ਅਕਵਾਇਰ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਸਾਡੇ ਹੱਕ, ਸਾਡੇ ਹੱਕ, ਜੋ ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ! ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ!
ਹਾਂਜੀ, ਅੱਜ ਪ੍ਰਧਾਨ ਜੀ ਤਿਆਰੀ ਹੈ ਤੁਹਾਡੀ?
ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਜਿਹੜਾ ਟੋਟਲ ਪੰਜਾਬ ਦੇ ਵਿੱਚੋਂ ਅਵਾਮ, ਜਿੱਥੇ ਇੱਕ ਮੈਂ ਸਮਝਦਾ ਕਿ ਕੇਂਦਰ ਸਰਕਾਰ ਦੀ ਫੋਟੋ ਕਾਪੀ ਸਰਕਾਰ ਭਗਵੰਤ ਮਾਨ ਦੀ, ਜਿਨ੍ਹਾਂ ਨੇ ਕਿਸਾਨਾਂ ਦੀ ਵਾਹੀਯੋਗ ਜ਼ਮੀਨ ਨੂੰ ਅਕਵਾਇਰ ਕਰਨ ਦਾ ਤਹੱਈਆ ਕੀਤਾ ਹੋਇਆ। ਪਰ ਮੈਂ ਇਸ ਮੰਚ ਤੋਂ, ਇਸ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਸਰਕਾਰ ਨੂੰ, ਇੱਕ ਮਰਲਾ ਵੀ ਅਸੀਂ ਅਕਵਾਇਰ ਨਹੀਂ ਹੋਣ ਦੇਵਾਂਗੇ। ਅਗਰ ਜੇ ਉਹ ਪ੍ਰਸ਼ਾਸਨ ਜਾਣਗੇ ਤੇ ਸਾਡੇ ਲਾਸ਼ਾਂ ਉੱਪਰ ਦੀ ਲੰਘ ਕੇ ਜਾਣਗੇ, ਸੁੱਟ ਕੇ ਨਹੀਂ ਜਾਣਗੇ ਉਹ। ਇਸ ਕਰਕੇ ਕਰੋ ਤੇ ਮਰੋ ਦੀ ਲੜਾਈ ਆ, ਵੱਡੀ ਨੀਤੀ ਆ, ਕਿਉਂਕਿ 24,311 ਏਕੜ ਜੇਕਰ ਕਿਸਾਨਾਂ ਦਾ ਅਕਵਾਇਰ ਹੋ ਜਾਂਦਾ ਤੇ ਉੱਥੇ ਅਨਾਜ ਦਾ ਇੱਕ ਬਹੁਤ ਵੱਡਾ ਸੰਕਟ ਪੈਦਾ ਹੋ ਸਕਦਾ। ਜਿਹੜੀ ਸਾਡੀ ਜ਼ਮੀਨ ਆ, ਇਹ ਕਿਸੇ ਸਰਕਾਰ ਨੇ ਨਹੀਂ ਦਿੱਤੀ। ਇਹ ਸਾਡੀ ਜਿਹੜੀ ਜ਼ਮੀਨ ਆ, ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਲੋਹੇ ਦਾ ਸੁਹਾਗਾ ਬਣ ਕੇ ਸਾਨੂੰ ਜ਼ਮੀਨਾਂ ਦੇ ਹੱਕ ਲੈ ਕੇ ਦਿੱਤੇ ਨੇ। ਅੱਜ ਆ ਜਿਹੜੀ ਸਾਰਾ ਸਾਡਾ ਇਕੱਠ ਆ, ਇਹ ਬਾਬਾ ਬੰਦਾ ਸਿੰਘ ਬਹਾਦਰ ਦਾ ਇਕੱਠ ਆ। ਜਿੱਡੀ ਵੀ ਕੁਰਬਾਨੀ ਕਰਨੀ ਪਵੇ ਅਸੀਂ ਕਰਾਂਗੇ ਤੇ ਪਰ ਇੱਕ ਮਰਲਾ ਜ਼ਮੀਨ ਦਾ ਅਕਵਾਇਰ ਨਹੀਂ ਹੋਣ ਦੇਣਾ।